ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵਾਂਦਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਆਸ-ਪਾਸ ਪਿੰਡਾਂ ਦੇ ਵਿੱਚ ਜੇ ਗੱਲ ਕਰੀਏ ਦੋਸਤੋ ਤਾਂ ਇਹਦੇ ਨੇੜੇ ਬੰਬੀਹਾ ਭਾਈ, ਡੋਡ, ਸੁਖਾਨੰਦ, ਦੂਜੇ ਪਾਸਿਓਂ ਬਾਜਾਖਾਨਾ, ਬਰਗਾੜੀ, ਲੰਬ ਵਾਲੀ। ਮੈਂ ਆਸ-ਪਾਸ ਦੇ ਪਿੰਡ ਇਸ ਕਰਕੇ ਦੱਸਦਾ ਹੁੰਦਾ ਵੀ ਪੰਜਾਬ ਦੇ ਵਿੱਚ ਨਾ ਬਹੁਤੇ ਪਿੰਡ ਆ ਜਿਹੜੇ ਇੱਕੋ ਨਾਂ ਦੇ ਦੋ ਦੋ ਤਿੰਨ ਤਿੰਨ ਪਿੰਡ ਹੈ, ਤੇ ਕਈ ਵਾਰਾਂ ਕਿਸੇ ਭਰਾ ਨੂੰ ਭੁਲੇਖਾ ਪੈ ਜੇ, ਫਿਰ ਉਹ ਸੌਦਾ ਕਰ ਲੇ ਜਾਂ ਫੋਨ ਲਾਉਂਦਾ ਤੇ ਪਿੰਡ ਦੂਰ ਲੱਗੇ, ਫਿਰ ਦਿੱਕਤ ਆਉਂਦੀ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਿਹਾ ਤੇ ਇਹਨਾਂ ਵੀਰਾਂ ਕੋਲੋਂ ਮੈਂ ਇਹ ਮੰਨ ਲਓ ਵੀ ਪਿਛਲੇ ਤਿੰਨ ਚਾਰ ਸਾਲਾਂ ਤੋਂ ਹੀ ਵੀਡੀਓ ਬਣਾ ਰਿਹਾ। ਘਰ ਦੇ ਪਸ਼ੂ ਇਹਨਾਂ ਦੇ, ਤੇ ਪਸ਼ੂਆਂ ਦੀ ਗਿਣਤੀ ਇੱਥੇ ਵੀਰ ਇੰਨੀ ਕੁ ਰੱਖਦੇ ਆ ਵੀ ਹਰੇਕ ਸਾਲ ਇੱਕ ਇੱਕ ਦੋ ਦੋ ਪਸ਼ੂ ਇਹਨਾਂ ਨੂੰ ਵੇਚਣੇ ਪੈਂਦੇ ਆ। ਪਿੰਡ ਦੇ ਵਿੱਚ ਘਰ ਤੇ ਸਾਰਾ ਘਰ ਜਿਹੜਾ ਉਹ ਪਸ਼ੂਆਂ ਦੇ ਨਾਲ ਭਰਿਆ। ਇਕੱਲੇ ਪਸ਼ੂ ਨਹੀਂ ਰੱਖਦੇ, ਨਾਲ ਖੇਤੀਬਾੜੀ ਵੀ ਬਾਈ ਹੋਰੀ ਫੁੱਲ ਹੀ ਕਰਦੇ ਆ। ਜਿਵੇਂ ਅਗਾਂਹ ਮੱਕੀ ਆ ਜਾਣੀ ਹੈ ਤਾਂ ਉਦੋਂ ਇਹਨਾਂ ਨੇ ਮੱਕੀ ਵਾਲੀ ਮਸ਼ੀਨ ਵੀ ਚਲਾਉਣੀ ਹੈ। ਹਿੰਮਤੀ ਵੀਰ ਹੈ। ਇਸ ਸਾਈਡ ਤੇ ਛੋਟੀ ਪਨੀਰੀ ਜਿਹੜੀ ਉਹ ਵੱਛੀਆਂ ਕੱਟੀਆਂ ਜਿਹੜੀਆਂ ਉਹ ਇੱਧਰ ਵੀ ਕੁਛ ਬੱਧੀਆਂ ਹੋਈਆਂ। ਮੈਂ ਇੱਕ ਬਹੁਤ ਸੋਹਣੀ ਝੋਟੀ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ, ਤੁਸੀਂ ਸਾਹਮਣੇ ਇਹਨੂੰ ਦੇਖ ਰਹੇ ਹੋ। ਪਿੱਠ ਪੁੜੇ ਦੀ ਚੌੜਾਈ ਜਾਂ ਸੋਹਣਾਪਣ ਸਿੰਗਾਂ ਤੋਂ ਲੈ ਕੇ ਪੂਛ ਤੱਕ ਬਹੁਤ ਹੈ। ਗੱਲਬਾਤ ਕਰਾਂਗੇ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਪਸੰਦ ਆ ਜੂ ਉਹ ਵੀਰ ਤਸੱਲੀ ਕਰ ਸਕਦਾ ਹੈ, ਆ ਕੇ ਦੇਖਣ ਦਾ ਹੱਕ ਹੈ ਤੇ ਜਰੂਰ ਦੇਖਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਪਹਿਲਾਂ ਜਾਣਕਾਰੀ ਲਈਏ, ਫਿਰ ਤੋਰਦੇ ਹਾਂ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਅਮਨਦੀਪ ਸਿੰਘ ਜੀ।
ਅਮਨਦੀਪ ਬਾਈ, ਅੱਜ ਜਿਹੜੀ ਝੋਟੀ ਆਪਾਂ ਵੇਚਣ ਲੱਗੇ ਹੋ, ਘਰ ਦੀ ਆਪਣੇ ਇਹ?
ਹਾਂ, ਘਰ ਦੀ ਹੈ ਜੀ।
ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਜੀ।
ਕਿੱਦਾਂ ਸੂਈ ਹੈ ਬਾਈ ਇਹ?
ਦੋ ਦਿਨ ਹੋ ਗਏ ਜੀ।
ਮੇਰੇ ਖਿਆਲ 'ਚ ਪਰਸੋਂ ਸ਼ਾਮ ਦੇ ਟਾਈਮ ਤੇ ਸੂਈ ਹੈ।
ਹਾਂਜੀ ਹਾਂਜੀ।
ਦੋਸਤੋ ਇਹ ਮੈਂ ਇਸ ਕਰਕੇ ਕਿਹਾ ਕਿਉਂਕਿ ਗੱਭਣ ਦੀ ਵੀਡੀਓ ਬਣਾਉਣੀ ਸੀ, ਸਬੱਬ ਨਹੀਂ ਬਣਿਆ, ਟਾਈਮ ਨਿਕਲਦਾ ਨਹੀਂ ਕਈ ਵਾਰ। ਤੇ ਇਹ ਸੂ ਪਈ ਬਾਈ ਦਾ ਫੋਨ ਜਦੋਂ ਸੂਈ ਹੈ ਉਦੋਂ ਵੀ ਮੈਨੂੰ ਆਇਆ, ਇਹ ਮੈਂ ਤਾਂ ਕਹਿਤਾ ਵੀ ਪਰਸੋਂ ਸ਼ਾਮ ਨੂੰ ਇਹ ਸੂਈ ਹੈ। ਅੱਛਾ ਬਾਈ, ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਦੁੱਧ ਨੇ ਤੇਰਾਂ ਕੁ ਲੀਟਰ ਦਿੱਤਾ ਜੀ ਹਾਂਜੀ।
ਪਹਿਲੇ ਸੂਏ 'ਚ। ਠੀਕ ਹੈ, ਇਹ ਪਤਾ ਕਿਹੜੇ ਝੋਟੇ ਦੀ ਹੈ ਜਾਂ ਨਹੀਂ?
ਹੈ ਪੀਸੀ ਚਾਰ ਸੌ ਪਚੱਤਰ ਦੀ ਹੈ ਜੀ।
ਪੀਸੀ ਚਾਰ ਸੌ ਪਚੱਤਰ ਦੀ।
ਹਾਂਜੀ।
ਮੇਰੇ ਖਿਆਲ ਪੰਜ ਸੌ ਪਚੱਤਰ ਹੈ ਪੀਸੀ, ਜਾਂ ਤਾਂ ਉਹ ਹੋਊਗਾ।
ਪੰਜ ਪੰਜ ਸੌ ਪਚੱਤਰ। ਹਾਂਜੀ।
ਓਕੇ ਠੀਕ ਹੈ। ਅੱਛਾ ਬਾਈ, ਹੁਣ ਇਹਨੇ ਬੱਚਾ ਕੀ ਦੇਤਾ?
ਕੱਟਾ ਦਿੱਤਾ ਜੀ।
ਕੱਟਾ ਕਿਹੜੇ ਬੁੱਲ ਦਾ?
ਰਸਤ ਮਹਿੰਦ ਦਾ ਜੀ।
ਰੁਸਤਮ ਹਿੰਦ ਦਾ। ਦੋਸਤੋ ਇੱਧਰ ਆ ਬਾਈ ਅਸਲ ਚ ਮੇਨ ਕਮਾਂਡਰ ਜਿਹੜਾ ਪਸ਼ੂ ਪਾਲਣ ਦਾ ਕੰਮ ਕਰਦਾ ਤੇ ਉਹਦੇ ਤੋਂ ਪੁੱਛ ਕੇ ਬਾਈ ਜਾਣਕਾਰੀ ਦੇ ਰਿਹਾ। ਅੱਛਾ ਬਾਈ, ਕੀ ਰੇਟ ਰੱਖਦੇ ਹੋ, ਡਿਮਾਂਡ ਕੀ ਕਰਦੇ ਹੋ ਜੀ?
ਇਹਦਾ ਜੀ ਇੱਕ ਨੱਬੇ ਹੈ ਜੀ।
ਇੱਕ ਲੱਖ ਨੱਬੇ ਹਜ਼ਾਰ।
ਹਾਂਜੀ।
ਤੋਰ ਕੇ ਬਾਈ ਇਹਨੂੰ ਆਪਾਂ ਪਹਿਲਾਂ ਦੋਸਤੋ ਪਹਿਲਾਂ ਤੋਰ ਕੇ ਦਿਖਾਊਂ, ਬਾਅਦ ਚ ਤੁਹਾਨੂੰ ਧਾਰਾਂ ਮਾਰ ਕੇ ਦਿਖਾਊਂਗਾ। ਖਾਲੀ ਥਣ ਦਿਸਣਗੇ ਤੁਹਾਨੂੰ, ਕੋਈ ਇਹਦੇ ਚ ਆਏ ਨਹੀਂ ਹੈ ਵੀ ਇਹ ਕੋਈ ਅਸੀਂ ਟਾਈਮ ਤੋਂ ਉਲਟ ਵੀਡੀਓ ਬਣਾ ਰਹੇ ਹੋਵਾਂਗੇ।
ਤਾਜੀ ਸੂਈ ਹੈ, ਉਹਦੇ ਕਰਕੇ ਥੋੜੀ ਭਲੂਣ ਜਿਹੜੀ ਉਹ ਥੋੜੀ ਬਹੁਤ ਜਿਹੜੀ ਉੱਨੀ ਇੱਕੀ ਇੱਕ ਪਾਸੇ ਨੂੰ ਵੱਧ ਕਰੀ ਬੈਠੀ ਹੈ, ਇਹ ਬੈਠਣ ਉੱਠਣ ਨਾਲ ਹੋ ਜਾਂਦਾ। ਥਣਾਂ 'ਚ ਬਿੱਥੀ ਬਹੁਤ ਚੰਗੀ ਹੈ, ਸਿੱਧੀ ਲਈ ਚੱਲੀ ਬਾਈ। ਖਾਲੀ ਥਣ ਜਦੋਂ ਪਸਮਣਗੇ ਉਦੋਂ ਬਾਅਦ ਤੁਹਾਨੂੰ ਪਸਮਾ 'ਚ ਥਣ ਦਿਖਾਵਾਂਗੇ। ਢਾਂਚਾ ਦੇਖੋ, ਬਿਊਟੀ ਦੇਖੋ, ਇੱਕ ਲੱਖ ਤੇ ਨੱਬੇ ਹਜ਼ਾਰ ਰੇਟ। ਜਿਵੇਂ ਐਚ ਐਫ ਗਾਵਾਂ ਦੇ ਨਾੜਾਂ ਹੁੰਦੀਆਂ ਹਵਾਨੇ ਤੇ ਉਸ ਤਰ੍ਹਾਂ ਦੀਆਂ ਨਾੜਾਂ ਹੈ। ਲਿਆ ਵੀਰੇ ਵਾਪਸ ਬਸ। ਬੱਚੇ ਤੇ ਥੋੜਾ ਜਿਹਾ ਪਸ਼ੂ ਜਾਂਦਾ, ਵੈਸੇ ਇਹ ਭਰਾ ਦਾ ਐਕਸਪੀਰੀਅੰਸ ਬਹੁਤ ਆ ਪਸ਼ੂ ਪਾਲਣ 'ਚ। ਸੋ ਇਹਦਾ ਆਪਾਂ ਬੱਚਾ ਬਾਈ ਛੱਡੂਗਾ ਤੇ ਤੁਹਾਨੂੰ ਨਾਲ ਦਿਖਾਵਾਂਗੇ ਧਾਰਾਂ। ਹਜੇ ਰੁਕ ਜੀ ਬਾਈ। ਸੋ ਪਹਿਲਾਂ ਇਹਦਾ ਹਵਾਨਾ ਦੇਖੋ ਦੋਸਤੋ, ਇਹਦੋਂ ਇਸ ਸਾਈਡ ਤੋਂ ਵੀ ਤੁਸੀਂ, ਸੋ ਇਹ ਇਹਦਾ ਢਾਂਚਾ। ਸੋ ਦੋਸਤੋ ਇਸ ਸਾਈਡ ਤੋਂ ਵੀ ਇਹਦਾ ਤੁਸੀਂ ਹਵਾਨਾ, ਥਣਾਂ 'ਚ ਬਿੱਥੀ, ਨਾੜਾਂ ਦੀ ਮੈਂ ਗੱਲ ਕੀਤੀ ਸੀ ਉਹ ਦੇਖ ਲਓ। ਇਸ ਸਾਈਡ ਤੋਂ ਵੀ ਤੁਹਾਨੂੰ ਮੈਂ ਦਿਖਾ ਦੂੰਗਾ ਜਦੋਂ ਇਹ ਝੋਟੀ ਪਸਮ ਆਉਂਦੀ ਹੈ। ਜੈਡ ਬਲੈਕ ਝੋਟੀ ਹੈ ਦੋਸਤੋ, ਇੱਕ ਲੱਖ ਤੇ ਨੱਬੇ ਹਜ਼ਾਰ ਰੇਟ। ਕੱਦ ਮੀਡੀਅਮ ਹੈ, ਦਰਮਿਆਨੇ ਕੱਦ 'ਚ ਹੈ, ਬਾਹਲਾ ਵੱਡਾ ਕੱਦ ਨਹੀਂ, ਪਰ ਜਿਹੜਾ ਵੀਰ ਕੋਲ ਆ ਗਿਆ ਮੈਨੂੰ ਇਹ ਵੀ ਵਿਸ਼ਵਾਸ ਹੈ ਵੀ ਉਹਨੂੰ ਪਸੰਦ ਜ਼ਰੂਰ ਆ ਜਾਣੀ ਹੈ, ਕਿਉਂਕਿ ਸੋਹਣੀ ਝੋਟੀ ਹਰੇਕ ਪੱਖ ਤੋਂ। ਢਾਂਚੇ ਦੀ ਚੌੜਾਈ ਤੁਸੀਂ ਉੱਤੋਂ ਦੇਖ ਲਓ। ਬਾਕੀ ਇਹ ਛੋਟੀ ਉਮਰ ਹੀ ਹੈ, ਕੋਈ ਬਾਹਲੀ ਵੱਡੀ ਉਮਰ ਦੇ ਵਿੱਚ ਨਹੀਂ ਦੂਜਾ ਸੂਆ ਸੂਈ। ਸੋ ਦੋਸਤੋ ਇਸ ਸਾਈਡ ਤੋਂ ਵੀ ਕਰਮਾਂ ਵਾਲੀ ਦੇ ਥਣਾਂ 'ਚ ਬਿੱਥੀ ਤੁਸੀਂ ਹਵਾਨੇ ਤੇ ਨਾੜਾਂ ਦੇਖ ਲਓ। ਤੇ ਬਜ਼ੁਰਗਾਂ ਨੇ ਦੱਸਿਆ ਅੰਦਰ ਬੈਠੇ ਆ, ਕਹਿੰਦੇ ਵੀ ਇਹ ਛੇ ਦੰਦ ਝੋਟੀ ਹੈ, ਸੋ ਹਜੇ ਉਮਰ ਵੀ ਛੋਟੀ ਜਿਹੀ ਹੈ। ਲੈ ਵੀ ਦੋਸਤੋ ਪਹਿਲਾਂ ਦੱਸਿਆ ਸੀ ਵੀ ਖਾਲੀ ਥਣ ਹੈ, ਮਤਲਬ ਬਿਨਾਂ ਪਸਮਾ ਤੋਂ, ਤੇ ਹੁਣ ਪਸਮਾ 'ਚ ਵੀ ਥਣ ਤੁਸੀਂ ਦੇਖ ਲਓ। ਬਹੁਤ ਸੋਹਣੇ ਥਣ ਹੈ ਜਿਹੜੇ ਪਸਮਾ ਦੇ ਵਿੱਚ ਝੋਟੀ ਨੇ ਕੱਢੇ ਆ। ਬਾਈ ਧਾਰਾਂ ਵੀ ਮਾਰ ਦੂਗਾ, ਤੁਹਾਨੂੰ ਦਿਖਾ ਦਿਆਂਗੇ। ਉਦੋਂ ਬਾਅਦ 'ਚ ਇਹਦੀ ਸ਼ਾਰਟ ਵੀਡੀਓ ਬਣਾਉਣੀ ਅਸੀਂ, ਇਹਦੇ ਕਰਕੇ ਸਾਰੀ ਨਹੀਂ ਚਾਹੁੰਦੇ। ਮੈਂ ਇਸ ਸਾਈਡ ਤੋਂ ਵੀ ਥਣ ਤੁਹਾਨੂੰ ਦਿਖਾ ਦਿਆਂ, ਇਧਰੋਂ ਵੀ ਬੜਾ ਸੋਹਣਾ ਥਣ ਦਾ ਸਾਈਜ਼ ਹੈ, ਸਾਫ ਸੁਥਰੀ ਹੈ ਥਣ ਹਵਾਨੇ ਵਾਲੇ ਪੱਖ ਤੋਂ। ਲਓ ਵੀ ਦੋਸਤੋ ਅਗਲੇ ਥਣਾਂ ਚੋਂ ਬਾਈ ਧਾਰਾਂ ਮਾਰਦਾ, ਤੁਸੀਂ ਦੇਖੋ ਧਾਰ ਬੜੀ ਚੰਗੀ ਚਵਾਈ ਹੈ। ਬਾਈ ਪਿਛਲੇ ਥਣਾਂ ਚੋਂ ਵੀ ਮਾਰੀ ਧਾਰਾਂ, ਇਹ ਪਿਛਲੇ ਥਣਾਂ ਚੋਂ ਧਾਰਾਂ ਹੈ। ਤੇ ਹੁਣ ਆਪਾਂ ਦੋਸਤੋ ਇਹਦੀ ਬਣਾ ਲੈਂਦੇ ਹਾਂ ਇੱਕ ਸ਼ਾਰਟ ਵੀਡੀਓ। ਬਸ ਠੀਕ ਹੈ ਬਾਈ, ਰੋਕ ਦੀ। ਤੇ ਅੱਜ ਦੋਸਤੋ ਇਹੀ ਝੋਟੀ ਜਿਹੜੀ ਤੁਹਾਨੂੰ ਦਿਖਾਉਣੀ ਸੀ, ਜਿਹਨੂੰ ਪਸੰਦ ਆਵੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਕਾਲ ਕਰੋ, ਆ ਕੇ ਦੇਖੋ। ਬਹੁਤ ਸੋਹਣੀ ਝੋਟੀ, ਇੱਕ ਲੱਖ ਤੇ ਨੱਬੇ ਹਜ਼ਾਰ ਇਹਦੀ ਡਿਮਾਂਡ ਹੈ। ਧੰਨਵਾਦ। ਸੋ ਦੋਸਤੋ ਪਸਮਾ ਤੋਂ ਪਹਿਲਾਂ ਤੁਸੀਂ ਝੋਟੀ ਤੁਰਦੀ ਦੇਖ ਲਈ ਸੀ, ਥੋੜੀ ਭਲੂਣ ਇੱਕ ਪਾਸੇ ਉੱਨੀ ਇੱਕੀ ਮੈਂ ਦੱਸਿਆ ਸੀ ਫਰਕ ਹੈ, ਪਰ ਹੁਣ ਪਸਮਾ 'ਚ ਤੁਸੀਂ ਦੇਖੋਗੇ ਬਿਲਕੁਲ ਇੱਕੋ ਜਿਹਾ ਹਵਾਨਾ ਤੁਹਾਨੂੰ ਇਹਦਾ ਨਜ਼ਰ ਆਊਗਾ।
ਇੱਥੋਂ ਤੁਸੀਂ ਹੁਣ ਹਵਾਨਾ ਦੇਖ ਸਕਦੇ ਹੋ। ਸੋ ਸੋਹਣੀ ਤਿਆਰ ਹੋਈ ਇਹ ਝੋਟੀ ਵਿਕਰੀ ਵਾਸਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ। ਡਿਮਾਂਡ ਰੱਖੀ ਹੈ ਇੱਕ ਲੱਖ ਤੇ ਨੱਬੇ ਹਜ਼ਾਰ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਤੁਸੀਂ ਕਰਨੀ ਹੈ। ਇੱਕ ਹੀ ਨਗ ਸੀ ਅੱਜ ਦੀ ਵੀਡੀਓ 'ਚ, ਪਰ ਬਹੁਤ ਸੁਨੱਖੀ ਝੋਟੀ ਬਾਈ ਹੋਰਾਂ ਨੇ ਵਿਕਾਊ ਕੀਤੀ ਹੈ। ਜਿਹਨੂੰ ਜੱਚਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ। ਤੇ ਸੀਲ ਸ਼ਰੀਫ ਇੰਨੀ ਕੁ ਬਾਈ ਕਹਿੰਦਾ ਵੀ ਇੱਕ ਵਾਰ ਪਸਮਾਉਣ ਤੋਂ ਬਾਅਦ ਚ ਭਾਵੇਂ ਖੇਤ ਗੇੜਾ ਕੱਢਿਆ ਹੋ, ਆ ਕੇ ਦੁਬਾਰਾ ਥੱਲੇ ਬਹਿ ਜਾਓਗੇ ਤਾਂ ਇਹ ਹਿਲਦੀ ਨਹੀਂ। ਸੋ ਢਾਂਚਾ ਫੇਰ ਦੇਖੋ ਇਸ ਸਾਈਡ ਤੋਂ ਵੀ, ਬਹੁਤ ਸੋਹਣੇ ਥਣ, ਓਨਾ ਹੀ ਸੋਹਣਾ ਪਸਮਾ, ਤੇ ਨਾਲ ਜੇ ਆਪਾਂ ਧਾਰਾਂ ਦੀ ਗੱਲ ਕਰਦੇ ਉਹ ਵੀ ਬੜੀਆਂ ਚੰਗੀਆਂ। ਬਾਈ ਪੂਛ ਫੜੋ ਇਹਨੂੰ ਬੰਨ ਕੇ ਮਾੜਾ ਮਾੜਾ ਹਿਲਾ ਦੀ। ਸੋ ਇੱਕ ਮਿੰਟ ਪਹਿਲਾਂ ਇੱਧਰੋਂ ਦਿਖਾ ਦਿੰਦੇ। ਸੋ ਦੋਸਤੋ ਇਸੇ ਤਰ੍ਹਾਂ ਨਾਲ ਦੇਖੋ ਤੁਸੀਂ, ਮੈਂ ਦੋਨਾਂ ਸਾਈਡ ਤੇ ਵੈਸੇ ਪਹਿਲਾਂ ਨਾੜਾਂ ਤੁਹਾਨੂੰ ਥਣਾਂ ਦੇ ਉੱਤੇ ਹਵਾਨੇ ਤੇ ਦਿਖਾ ਚੁੱਕਿਆ, ਹਵਾਨਾ ਫੇਰ ਦੇਖ ਲਓ ਝੋਟੀ ਦਾ। ਧੰਨਵਾਦ ਸ਼ਾਰਟ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਝੋਟੀ ਪਸੰਦ ਆਉਂਦੀ ਹੈ ਤਾਂ ਕੰਟੈਕਟ ਵੀਰ ਨਾਲ ਤੁਸੀਂ ਬਣਾ ਸਕਦੇ ਹੋ।